ਜਿਹੜੇ ਜਾਨਵਰ ਹੈ, ਸੱਪ ਹੈ, ਚੀਤੇ ਆ, ਉਹ ਸਾਰੇ ਰਿਲੀਜ਼ ਕਰਾਤੇ ਗਏ ਆ, ਤੇ ਪਰ ਸਿੰਘ ਉਹਨਾਂ ਨਾਲੋਂ ਵੀ ਮਾੜੇ ਹੋ ਗਏ ਜਿਹੜੀਆਂ ਆਪਦੀਆਂ ਸਜ਼ਾਵਾਂ ਕੱਟੀ ਵੀ ਬੈਠੇ ਆ। ਆਪਣੇ Bandi Singh ਹੈ ਉਹ ਕਦੋਂ ਦੇ ਆਪਣੀਆਂ ਜਿਹੜੀਆਂ ਉਹ ਮਤਲਬ ਜਿਹੜੀਆਂ ਸਜ਼ਾਵਾਂ ਉਹ ਕਦੋਂ ਦੀਆਂ ਪੂਰੀਆਂ ਕਰ ਚੁੱਕੇ ਆ, ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਸਰਕਾਰ ਬਾਰੇ।
ਜੀ, ਬੰਦੀ ਸਿੰਘਾਂ ਦਾ ਮਸਲਾ ਜਿਹੜਾ ਇਹ ਬਹੁਤ ਗੰਭੀਰ ਬਣਿਆ ਹੋਇਆ ਹੈ ਤੇ ਇਸ ਬੰਦੀ ਸਿੰਘਾਂ ਨੂੰ ਛਡਾਉਣ ਦੇ ਲਈ ਸਾਡੇ ਸਿੱਖ ਜਥੇਬੰਦੀਆਂ ਵੱਲੋਂ ਤਰ੍ਹਾਂ ਤਰ੍ਹਾਂ ਤੇ ਪ੍ਰਦਰਸ਼ਨ ਜਿਹੜੇ ਉਹ ਕੀਤੇ ਗਏ ਨੇ। ਅੱਜ ਬੰਦੀ ਸਿੰਘਾਂ ਨੂੰ ਲੈ ਕੇ ਇੱਕ ਛੋਟਾ ਜਿਹਾ ਕਲਾਕਾਰ ਨੇ ਸਿੰਘ ਵਰਸਸ ਸੱਪ ਹੈ ਜਿਹੜਾ ਉਹ ਆਪਣਾ ਗਾਣਾ ਰਿਲੀਜ਼ ਕਰਿਆ। ਰਿਲੀਜ਼ ਹੈ। ਅਸੀਂ ਖੜੇ ਹਾਂ ਤਖਤ ਸ੍ਰੀ ਦਮਦਮਾ ਸਾਹਿਬ Talwandi Sabo ਵਿਖੇ, ਜਿੱਥੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਉਹ ਸਿੰਘ ਵਰਸਸ ਸੱਪ ਹੈ ਉਹ ਛੋਟੇ ਜਿਹੇ 14 ਕੁ ਸਾਲ ਦੀ ਉਮਰ ਦੇ ਬੱਚੇ ਦਾ ਗੀਤ ਹੈ ਜਿਹੜਾ ਉਹ ਰਿਲੀਜ਼ ਕਰਿਆ। ਇਹਦੇ ਵਿੱਚ ਜੋ ਬੰਦੀ ਸਿੰਘਾਂ ਬਾਰੇ ਗੱਲਬਾਤ ਕੀਤੀ ਗਈ ਹੈ, ਸਾਡੇ ਨਾਲ ਛੋਟਾ ਜਿਹਾ ਕਲਾਕਾਰ ਮੌਜੂਦ ਹੈ, ਆਪਾਂ ਉਹਦੇ ਨਾਲ ਗੱਲਬਾਤ ਕਰਦੇ ਹਾਂ। ਹਾਂਜੀ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇਹ ਜੋ ਗੀਤ ਤੁਸੀਂ ਰਿਲੀਜ਼ ਕਰ ਲਿਆ ਉਹਦੇ ਲਈ ਤੁਹਾਨੂੰ ਅਸੀਂ ਸ਼ੁਭ ਕਾਮਨਾਵਾਂ ਦਿੰਦੇ ਹਾਂ ਕਿ ਜਿਹੜਾ ਗੀਤ ਹੈ ਜਿਹੜਾ ਉਹ ਵਧੀਆ ਚੱਲੇ।
ਹਾਂਜੀ।
ਕੀ ਨਾਮ ਬੇਟਾ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਤਬਲੇਸ਼ਵੀਰ ਸਿੰਘ ਹੈ ਜੀ ਤੇ ਮੈਂ ਵਰਲਡ ਦਾ ਪਹਿਲਾ ਸਿੱਖ ਬੱਚਾ ਜਿਹਨੇ Zafarnama ਜ਼ੁਬਾਨੀ ਯਾਦ ਕਰਕੇ ਗਾਇਆ ਸੀ ਤੇ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਸਨਮਾਨਿਤ ਕੀਤਾ ਤੇ ਕੌਮ ਦਾ ਹੀਰਾ ਅਵਾਰਡ ਵੀ ਦਿੱਤਾ ਗਿਆ।
ਬਿਲਕੁਲ, ਜੇ ਆਪਾਂ ਇਹ ਅੱਜ ਜੋ ਤੁਹਾਡਾ ਰਿਲੀਜ਼ ਕਰਿਆ ਗੀਤ ਸਿੰਘ ਸਾਹਿਬ ਨੇ, ਉਹਦੇ ਵਾਸਤੇ ਕੀ ਤੁਸੀਂ ਕਹਿਣਾ ਚਾਹੁੰਦੇ ਹੋ ਸਾਡੇ ਆਡੀਅੰਸ ਨੂੰ, ਕਿਵੇਂ ਇਹ ਤੁਹਾਡੇ ਮਨ ਦੇ ਵਿੱਚ ਆਇਆ?
ਮੈਂ ਕਹਿਣਾ ਚਾਹੁੰਦਾ ਆਡੀਅੰਸ ਨੂੰ ਵੀ ਇਹ ਜਿਹੜਾ ਗੀਤ ਹੈ ਇੱਕ Social Awareness ਵਾਸਤੇ ਕੀਤਾ ਗਿਆ, ਕਿਉਂਕਿ ਜਿਹੜੇ ਸਾਡੇ Bandi Singh ਹੈ ਜੋ ਆਪਣੀਆਂ ਸਜ਼ਾਵਾਂ ਕਦੋਂ ਦੇ ਪੂਰੀਆਂ ਕਰ ਵੀ ਚੁੱਕੇ ਆ, ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ, ਤੇ ਉਹਨਾਂ ਵਾਸਤੇ ਕੀਤਾ ਗਿਆ ਵੀ ਜਿਹੜੇ ਸਿੰਘ ਹੈ ਉਹ ਸੱਪਾਂ ਨਾਲੋਂ ਵੀ ਮਾੜੇ ਹੋ ਗਏ, ਵੀ ਜਿਹੜੇ ਜਾਨਵਰ ਹੈ, ਸੱਪ ਹੈ, ਚੀਤੇ ਆ, ਉਹ ਸਾਰੇ ਰਿਲੀਜ਼ ਕਰਾਤੇ ਗਏ ਆ, ਤੇ ਪਰ ਸਿੰਘ ਉਹਨਾਂ ਨਾਲੋਂ ਵੀ ਮਾੜੇ ਹੋ ਗਏ ਜਿਹੜੀਆਂ ਆਪਦੀਆਂ ਸਜ਼ਾਵਾਂ ਕੱਟੀ ਵੀ ਬੈਠੇ ਆ।
ਬਿਲਕੁਲ, ਐਡੀ ਛੋਟੀ ਉਮਰ ਦੇ, ਮੈਂ ਦੱਸਿਆ ਤੁਹਾਡੇ ਡੈਡੀ ਕਹਿੰਦਾ 14 ਕੁ ਸਾਲ ਦੀ ਏਜ ਹੈ, ਤੁਸੀਂ Zafarnama ਵਗੈਰਾ ਇਹ ਤੁਸੀਂ ਮਤਲਬ ਮੂੰਹ ਜ਼ਬਾਨੀ ਯਾਦ ਹੈ, ਮੈਂ ਸੁਣਿਆ ਕਿ ਜ਼ਿਆਦਾ, ਤੇ ਕਿੱਥੇ ਤੁਸੀਂ ਇਹ ਮਤਲਬ ਕੰਪੀਟੀਸ਼ਨ ਲੜਿਆ ਜਿਹੜਾ ਤੁਸੀਂ ਕਹਿੰਦੇ ਹੋ ਵੀ ਅਸੀਂ ਜਿੱਤ ਪ੍ਰਾਪਤ ਕਰੀ?
ਮੈਂ ਜੀ 10 ਸਾਲਾਂ ਦੀ ਉਮਰ ਵਿੱਚ Zafarnama ਸਾਹਿਬ ਯਾਦ ਕਰਕੇ ਜ਼ੁਬਾਨੀ ਗਾਇਆ ਸੀਗਾ। ਅਸਲ 'ਚ ਮੈਂ ਸਕੂਲ 'ਚ ਸੀਗਾ ਆਪਦੇ ਤੇ ਉੱਥੇ PTM ਸੀਗੀ, ਉੱਥੇ ਮੈਂ ਗਾ ਕੇ ਸੁਣਾਇਆ ਸੀਗਾ ਤੇ 2 ਕੁ ਸਾਲ ਤਾਂ ਉਹ ਚੱਲੀ ਨਹੀਂ, ਪਰ ਇੱਕੋ ਦਮ ਫਿਰ ਕਈਆਂ ਦਾ ਸਮਰਥਨ ਮਿਲਿਆ, ਫਿਰ ਸਾਡੀ ਵੀਡੀਓ ਵਾਇਰਲ ਹੋ ਗਈ ਤੇ ਫਿਰ ਮੈਨੂੰ ਅਕਾਲ ਤਖਤ ਸਾਹਿਬ ਤੋਂ ਵੀ ਸਨਮਾਨਿਤ ਕੀਤਾ ਗਿਆ। ਤੇ ਜਿਹੜਾ ਜਿੱਥੇ ਤੱਕ ਹੈ ਵੀ ਆ ਜਿਹੜਾ ਸਿੰਘ ਵਰਸਸ ਸੱਪ ਦਾ ਆਈਡੀਆ ਹੈ, ਇਹ ਜਦੋਂ ਇਤਿਹਾਸ ਪੜ੍ਹਦੇ ਆਪਾਂ, ਕਿਤਾਬਾਂ ਪੜ੍ਹਦੇ ਹਾਂ, ਉਦੋਂ ਫਿਰ ਮੈਂ ਦੇਖਿਆ ਵੀ ਜਿਹੜੇ ਆਪਣੇ Bandi Singh ਹੈ ਉਹ ਕਦੋਂ ਦੇ ਆਪਣੀਆਂ ਜਿਹੜੀਆਂ ਉਹ ਮਤਲਬ ਜਿਹੜੀਆਂ ਸਜ਼ਾਵਾਂ ਉਹ ਕਦੋਂ ਦੀਆਂ ਪੂਰੀਆਂ ਕਰ ਚੁੱਕੇ ਆ, ਫਿਰ ਵੀ ਉਹਨਾਂ ਨੂੰ ਛੱਡਿਆ ਨਹੀਂ ਜਾ ਰਿਹਾ ਸਰਕਾਰ ਬਾਰੇ।
ਬਿਲਕੁਲ, ਜੀ, ਬਿਲਕੁਲ, ਮੈਂ ਦੇਖੀ ਜਾਂਦਾ ਤਬਲੇਸ਼ਵਰ ਜੀ, ਤੁਸੀਂ ਇਹ ਗੀਤ ਲਿਖਿਆ ਵੀ ਆਪ ਹੈ ਤੇ ਗਾਇਆ ਵੀ ਤੁਸੀਂ ਆਪ ਹੈ। ਕਿਸ ਤਰ੍ਹਾਂ ਤੁਹਾਨੂੰ ਲੱਗਿਆ ਗਾਉਣ ਵੇਲੇ? ਕੋਈ ਦੁੱਖ, ਮਤਲਬ ਪ੍ਰੋਬਲਮ ਦਾ ਸਾਹਮਣਾ ਕਰਨਾ ਪਿਆ ਹੋਵੇ ਜਾਂ ਤੁਹਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਕਿਸੇ ਨੇ ਰੁਕਾਵਟ ਪਾਈ ਹੋਵੇ?
ਨਹੀਂ ਨਹੀਂ ਜੀ, ਰੁਕਾਵਟ ਤਾਂ ਕੋਈ ਨਹੀਂ। ਜਿਹੜੀ ਵੀ ਜੇ ਕੋਈ ਪ੍ਰੋਬਲਮ ਆਉਂਦੀ ਸੀਗੀ ਤਾਂ ਮੇਰੇ ਉਸਤਾਦ ਜੀ ਨੇ, ਨੂਰਦੀਪ ਉਸਤਾਦ ਜੀ ਤੇ ਮੇਰੇ ਜਿਹੜੇ ਪਾਪਾ ਜੀ ਸੀ, ਉਹਨਾਂ ਨੇ ਮੈਨੂੰ ਬਹੁਤ ਜ਼ਿਆਦਾ ਹੈਲਪ ਕੀਤੀ ਮੇਰੀ। ਜਿਹੜੀ ਵੀ ਚੀਜ਼ ਮੈਨੂੰ ਨਹੀਂ ਸਮਝ ਆਉਂਦੀ ਸੀ, ਮੈਂ ਉਹਨਾਂ ਤੋਂ ਬੇਝਿਜਕ ਪੁੱਛ ਲੈਂਦਾ ਸੀ।
ਬਿਲਕੁਲ, ਤੇ ਅਗਲਾ ਜੋ ਆਪਾਂ ਗੱਲ ਕਰੀਏ, ਤੁਹਾਡਾ ਏਮ ਆ ਜੋ ਤੁਸੀਂ ਛੋਟੇ ਛੋਟੇ ਉਮਰ ਦੇ ਵਿੱਚ ਹੀ ਅਜੇ ਤੁਸੀਂ ਮਤਲਬ ਗਾਂਹ ਵਾਲੀਆਂ ਪੌੜੀਆਂ ਚੜ੍ਹਨੀਆਂ, ਕੀ ਤੁਹਾਡਾ ਆਉਣ ਵਾਲੇ ਸਮੇਂ ਦੇ ਵਿੱਚ ਏਮ ਹੈ ਤੇ ਕੀ ਤੁਸੀਂ ਦਰਸ਼ਕਾਂ ਨੂੰ ਸਾਡਿਆਂ ਨੂੰ ਕਹਿਣਾ ਚਾਹੁੰਦੇ?
ਬਸ ਜੀ, ਹੁਣ ਤਾਂ ਇਹੀ ਹੈ ਵੀ ਆਪਣੀ ਕੌਮ ਦੇ ਲੇਖੇ ਲਾ ਦਈਏ ਸਾਰੀ ਜਿੰਦ ਤੇ ਜਾਨ। ਬਸ ਹੁਣ ਆਪਣੀ ਕੌਮ ਵਾਸਤੇ ਹੀ ਅੱਗੇ ਸਾਰਾ ਕੁਝ ਕਰਨਾ ਜੀ।
ਬਿਲਕੁਲ, ਸਾਡੇ ਨਾਲ ਇਹਨਾਂ ਦੇ ਉਸਤਾਦ ਵੀ ਮੌਜੂਦ ਨੇ। ਹਾਂਜੀ ਬਾਈ ਜੀ, ਕਿਸ ਤਰ੍ਹਾਂ ਤੁਹਾਨੂੰ ਲੱਗਦਾ ਇਹਦੇ 'ਚ ਤੁਸੀਂ ਕੀ ਦੇਖਿਆ ਮੁੰਡੇ 'ਚ, ਐਡੀ ਛੋਟੀ ਉਮਰ ਦੇ ਵਿੱਚ ਇਹਨੇ ਜੋ ਗੀਤ ਹੈ ਜਿਹੜਾ ਆਪਣਾ ਧਾਰਮਿਕ ਗੀਤ ਕਹਿ ਸਕਦੇ ਹਾਂ ਆਪਾਂ, ਕਿਵੇਂ ਰਿਲੀਜ਼ ਕਰਿਆ?
ਸਤਿ ਸ਼੍ਰੀ ਅਕਾਲ ਸਰ। ਮੈਂ ਪਹਿਲਾਂ ਹੀ ਸਭ ਤੋਂ ਪਹਿਲਾਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਸਾਨੂੰ ਇਸ ਲਾਇਕ ਸਮਝਿਆ ਕਿ ਅਸੀਂ ਇੱਥੇ ਆ ਕੇ ਜਿਹੜੀ ਇੰਟਰਵਿਊ ਕੀਤੀ, ਤੁਸੀਂ ਸਾਡੇ ਨਾਲ ਸਮਾਂ ਜਿਹੜਾ ਤੁਸੀਂ ਸਪੈਂਡ ਕੀਤਾ। ਤੇ ਜਿਹੜੀ ਕਿ ਇਹ ਗੱਲ ਆ ਜੀ, ਇਹ ਤਬਲੇਸ਼ਵੀਰ ਦਾ ਜਿਹੜਾ ਇੰਟਰਸਟ ਆ ਸ਼ੁਰੂ ਤੋਂ ਮਿਊਜ਼ਿਕ ਦੇ ਵਿੱਚ ਬਹੁਤ ਜ਼ਿਆਦਾ, ਤੇ ਬਾਕੀ ਜਿਸ ਤਰ੍ਹਾਂ ਇਹਦੇ ਮਤਲਬ ਫਾਦਰ ਸਾਹਿਬ ਇਹਨੂੰ ਗਾਈਡ ਕਰਦੇ ਨੇ ਨਾਲ ਨਾਲ, ਤਾਂ ਉਹਨਾਂ ਨੇ ਜਿਹੜਾ ਇਹ ਸੋਚਿਆ ਕਿ ਚਲੋ ਇਸ ਤਰ੍ਹਾਂ ਦਾ ਵੀ ਇੱਕ ਗਾਣਾ ਰਿਲੀਜ਼ ਕੀਤਾ ਜਾਵੇ। ਤਾਂ ਉਹਦੇ ਨਾਲ ਨਾਲ ਬਸ ਇਹਦਾ ਥੋੜ੍ਹਾ ਜਿਹਾ ਗਾਣੇ ਦੇ ਵਿੱਚ ਮਤਲਬ ਕਿ ਇਹਦਾ ਲੱਗਿਆ ਕਿ ਇਹਨੂੰ ਵਧੀਆ ਕਰ ਸਕਦੇ ਹਾਂ, ਤਾਂ ਗਾਣੇ ਦਾ ਇਹਦਾ ਅੱਛਾ ਮਿਊਜ਼ਿਕ ਵੀ ਵਧੀਆ ਹੋਇਆ, ਸਾਰਾ ਕੁਛ ਵਧੀਆ ਹੋਇਆ। ਤੇ ਬਾਕੀ ਅੱਗੇ ਚਲੋ ਜਿਹੜੀ ਲੋੜ ਆ ਹੁਣ ਜਿਹੜੇ ਆਡੀਅੰਸ ਦੇ ਸਾਥ ਦੀ ਤੇ ਉਹਨਾਂ ਦੇ ਦੁਆਵਾਂ ਦੀ ਲੋੜ ਹੈ ਜਿਹੜੀ।
ਬਿਲਕੁਲ, ਇਹ ਸਨ ਤਬਲੇਸ਼ਵੀਰ ਸਿੰਘ ਜੀ, ਜਿਨ੍ਹਾਂ ਨੇ ਛੋਟੀ ਜਿਹੀ ਉਮਰ ਦੇ ਵਿੱਚ ਹੀ ਆਪਣਾ ਜਿਹੜਾ ਧਾਰਮਿਕ ਗੀਤ ਸੱਪ ਵਰਸਸ ਸਿੰਘ ਗਾ ਕੇ ਜਿਹੜਾ ਆਪਣਾ ਅੱਜ ਕੱਲ੍ਹ ਸੁਰਖੀਆਂ ਦੇ ਵਿੱਚ ਹੈ, ਤੇ ਇਸ ਗੀਤ ਨੂੰ ਰਿਲੀਜ਼ ਆ ਜਿਹੜੇ ਸਾਡੇ ਤਖਤ ਸਾਹਿਬ ਦੇ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਰਿਲੀਜ਼ ਕੀਤਾ ਹੈ। ਤੇ ਆਸ ਨੇ, ਉਮੀਦਾਂ ਨੇ ਇਹ ਛੋਟੇ ਜਿਹੇ ਮਤਲਬ ਬੱਚੇ ਨੂੰ 14 ਸਾਲ ਦੀ ਉਮਰ ਦੇ ਵਿੱਚ ਇਹ ਗੀਤ ਵੀ ਆਡੀਅੰਸ ਨੂੰ ਜਿਹੜਾ ਵੱਧ ਤੋਂ ਵੱਧ ਲੋਕ ਸੁਣਨ, ਇਹਨਾਂ ਦੀ ਇੱਛਾ ਹੈ ਵੀ ਸਾਰੇ ਦੇਖਣ ਤੇ ਇਹ ਮੈਸੇਜ ਆ ਜਿਹੜਾ ਉਹ ਬੰਦੀ ਸਿੰਘਾਂ ਬਾਰੇ ਜਾ ਰਿਹਾ ਹੈ। ਕੈਮਰਾਮੈਨ ਕਾਬਲ ਦੇ ਨਾਲ ਲਖਵਿੰਦਰ ਸ਼ਰਮਾ, Ajit WebTV, Talwandi Sabo.